ਤਾਂ ਦਿਲ ਨਹੀਂ ਕਰਦਾ ਕਿ ਘਰੇ ਰਹਿ ਕੇ ਹੀ ਹੋ ਜੇ?
ਨਹੀਂ, ਮੇਰਾ ਦਿਲ ਨਹੀਂ ਹੈ।
ਦਿਲ ਨਹੀਂ ਲੱਗਦਾ। ਪਰ
ਅਸੀਂ ਮਿਹਨਤ ਕਰਨੀ ਸਿੱਖੀ ਹੈ।
ਮਿਹਨਤ ਕਰਨੀ ਸਿੱਖੀ ਹੈ।
ਮਿਹਨਤ ਫਿਰ ਤੈਨੂੰ ਪਤਾ ਹੈ।
ਬਿਲਕੁਲ।
ਜੀ, ਕਿੱਥੇ ਲੈ ਕੇ ਕਿੱਥੇ ਤੱਕ ਪਹੁੰਚਾ ਲੈਂਦੀ ਹੈ।
ਜੀ। ਤਾਂ ਨੌਜਵਾਨ ਪੰਜਾਬ ਦਾ ਨਸ਼ਿਆਂ ਵੱਲ ਜਾ ਰਿਹਾ ਹੈ। ਚੰਗਾ ਭਲਾ ਨੌਜਵਾਨ ਹੋ ਕੇ ਜਿਹੜਾ ਹੈ, ਉਹ ਖੋਹ ਮਾਰ ਨਸ਼ੇ ਪੱਤੇ ਕਰ ਰਿਹਾ ਹੈ। ਤਾਂ ਤੁਹਾਡੇ ਵੱਲ ਵੇਖ ਕੇ ਲੱਗਦਾ ਨਹੀਂ ਕਿ ਰੱਬ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਕੀਤਾ, ਸਾਰਾ ਸਰੀਰ ਸਹੀ ਦਿੱਤਾ, ਦਿਮਾਗ ਦਿੱਤਾ, ਪਰ ਉਹ ਕਿਹੜੇ ਕੰਮਾਂ 'ਚ ਪੈ ਗਏ ਨੇ?
ਬਚਾਓ, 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 ਨਸ਼ਾ ਵੱਲ ਨਾ ਜਾਓ।
ਰਜਿੰਦਰ ਸਿੰਘ ਨੌਜਵਾਨ, ਜੋ ਕਿ ਆਪਣੀ ਮਿਹਨਤ ਸਦਕਾ ਇੱਕ ਦੁਕਾਨ ਤੇ ਆਪਣਾ ਕਿੱਤਾ ਕਰ ਰਿਹਾ ਹੈ। ਰਜਿੰਦਰ ਸਿੰਘ ਸਰੀਰਕ ਪੱਖੋਂ ਜ਼ਰੂਰ ਅਸਮਰਥ ਹੈ, ਪਰ ਹੌਸਲਾ ਬੁਲੰਦ ਹੈ। ਉਹ ਆਪਣੀ ਇੱਕ ਛੋਟੀ ਜਿਹੀ ਦੁਕਾਨ ਦੇ ਉੱਤੇ ਬੈਠ ਕੇ ਅਗਰਬੱਤੀ ਵੇਚਣ ਦਾ ਕੰਮ ਕਰ ਰਿਹਾ ਹੈ। ਰਜਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਬੇਸ਼ੱਕ ਮੈਂ ਚੱਲਣ ਫਿਰਨ ਤੋਂ ਅਸਮਰਥ ਹਾਂ, ਪਰ ਮੈਂ ਕਦੇ ਹੌਸਲਾ ਨਹੀਂ ਹਾਰਿਆ। ਮੈਂ ਹਮੇਸ਼ਾ ਚਾਹਿਆ ਕਿ ਮੈਂ ਖੁਦ ਹੀ ਕੋਈ ਨਾ ਕੋਈ ਕੰਮ ਕਰਕੇ ਆਪਣਾ ਗੁਜ਼ਾਰਾ ਕਰਾਂ। ਮੈਂ ਨੌਜਵਾਨਾਂ ਨੂੰ ਵੀ ਇਹੀ ਅਪੀਲ ਕਰਦਾ ਹਾਂ, ਜਿਹੜੇ ਬਾਹਰ ਵੱਲ ਰੁਖ ਕਰ ਰਹੇ ਨੇ, ਉਹ ਪੰਜਾਬ ਦੇ ਵਿੱਚ ਰਹਿ ਕੇ ਕੋਈ ਕੰਮਕਾਰ ਕਰਨ। ਇਸ ਦੇ ਨਾਲ ਹੀ ਰਜਿੰਦਰ ਸਿੰਘ ਨੇ ਵੀ ਕਿਹਾ ਕਿ ਜਿਹੜੇ ਨੌਜਵਾਨ ਸਰੀਰਕ ਪੱਖੋਂ ਸਮਰੱਥ ਹਨ, ਉਹ ਕਦੇ ਵੀ ਸਰੀਰਕ ਪੱਖੋਂ ਅਸਮਰਥ ਨੇ, ਉਹ ਕਦੇ ਵੀ ਹੌਸਲਾ ਨਾ ਹਾਰਨ, ਕਿਉਂਕਿ ਪਰਮਾਤਮਾ ਹਮੇਸ਼ਾ ਤੁਹਾਡਾ ਸਾਥ ਦੇਵੇਗਾ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀਏ, ਜਿੱਥੇ ਸਾਰੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ। ਜੇਕਰ ਕਿਸੇ ਨੂੰ ਪੁੱਛੀਏ ਤਾਂ ਅੱਗੋਂ ਜਵਾਬ ਹੁੰਦਾ ਹੈ, ਰੋਜ਼ਗਾਰ ਨਹੀਂ ਹੈ। ਪਰ ਤੁਹਾਨੂੰ ਅੱਜ ਇੱਕ ਅਜਿਹੇ ਗੁਰੂ ਦੇ ਸਿੱਖ ਦੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਤੁਸੀਂ ਵੇਖ ਕੇ ਕਹੋਗੇ ਕਿ ਮਿਸਾਲ ਕਾਇਮ ਕੀਤੀ ਹੋਈ ਹੈ। ਸਭ ਤੋਂ ਪਹਿਲੇ ਤਸਵੀਰਾਂ ਤੁਸੀਂ ਦੇਖੋ ਰਜਿੰਦਰ ਸਿੰਘ ਦੀਆਂ। ਜੀ ਹਾਂ, ਤੁਹਾਨੂੰ ਦੱਸਣਾ ਚਾਹਾਂਗਾ ਰਜਿੰਦਰ ਸਿੰਘ ਜੀ ਜੋ ਪਿੱਛੇ ਕਾਫੀ ਸਮੇਂ ਤੋਂ ਜਿਹੜਾ ਇੱਕ ਛੋਟੀ ਦੁਕਾਨ ਲਗਾ ਕੇ ਗੁਜ਼ਾਰਾ ਕਰ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਇਹ ਚੱਲਣ ਦੇ ਵਿੱਚ ਅਸਮਰਥ ਨੇ ਅਤੇ ਸਹੀ ਤਰੀਕੇ ਨਾਲ ਜਿਹੜੀ ਗੱਲਬਾਤ ਵੀ ਨਹੀਂ ਕਰ ਪਾਉਂਦੇ, ਪਰ ਗੁਰੂ ਦੇ ਸਿੱਖ ਹੋਣ ਕਾਰਨ ਇਹ ਆਪਣੀ ਹੱਥੀਂ ਕਿਰਤ ਨਹੀਂ ਛੱਡੀ, ਕਿਰਤ ਕਰਕੇ ਖਾਣਾ ਪਸੰਦ ਕਰਦੇ ਨੇ ਅਤੇ ਲੋਕਾਂ ਲਈ ਮਿਸਾਲ ਕਾਇਮ ਕਰ ਰਹੇ ਨੇ ਜਿਹੜੇ ਨਸ਼ਿਆਂ 'ਚ ਪੈ ਰਹੇ ਨੇ। ਗੱਲ ਕਰੀਏ ਬੇਰੁਜ਼ਗਾਰੀ ਦੀ ਗੱਲ ਕਰਦੇ ਨੇ, ਉਹਨਾਂ ਲਈ ਇਹ ਮਿਸਾਲ ਹੈ। ਤਾਂ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਨਾਲ। ਤੁਹਾਨੂੰ ਦੱਸਣਾ ਚਾਹਾਂਗੇ ਕਿ ਅਜੇ ਅਸਮਰਥ ਨੇ, ਬੋਲਣ ਦੇ ਵਿੱਚ ਚੱਜ ਤਰ੍ਹਾਂ ਬੋਲ ਨਹੀਂ ਸਕਦੇ, ਨਾ ਹੀ ਚੱਲ ਸਕਦੇ ਨੇ। ਤਾਂ ਪਹਿਲੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਇਸ ਗੱਡੀ ਦੀਆਂ, ਜਿਹਦੇ ਵਿੱਚ ਰੋਜ਼ਾਨਾ ਆਪਣਾ ਆਣਾ ਜਾਣਾ ਕੀਤਾ ਜਾਂਦਾ ਹੈ। ਤਾਂ ਕੰਮ ਕਰਨ ਲਈ ਆਪਣਾ ਜਿਹੜਾ ਸਿਸਟਮ ਇਹਨਾਂ ਨੇ ਪਹਿਲੇ ਤਿਆਰ ਕਰ ਲਿਆ। ਤਾਂ ਹੁਣ ਇੱਥੇ ਅਗਰਬੱਤੀਆਂ, ਚਿਪਸ ਵੇਚ ਕੇ ਗੁਜ਼ਾਰਾ ਜਿਹੜਾ ਕੀਤਾ ਜਾਂਦਾ ਹੈ। ਤਾਂ ਗੱਲਬਾਤ ਵੀ ਕਰਦੇ ਹਾਂ ਰਜਿੰਦਰ ਸਿੰਘ ਜੀ ਨਾਲ, ਸਾਡੇ ਨਾਲ ਮੌਜੂਦ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਸਲਾਮ ਇਹੋ ਜਿਹੀ ਮਿਹਨਤ ਨੂੰ। ਕਿਸ ਤਰ੍ਹਾਂ ਸੋਚਿਆ ਕਿ ਅਸੀਂ ਕੰਮ ਕਰਕੇ ਗੁਜ਼ਾਰਾ ਕਰਨਾ ਆਪਣਾ?
ਭਾਈ,
ਹਾਂਜੀ।
ਅੱਜ ਸ਼ੁਰੂ ਤੋਂ ਇਹ ਚੱਲਦੇ।
ਪੈਸੇ ਨਾਲ ਚੱਲਦੇ ਆ।
ਹਾਂਜੀ।
ਜੇ ਗੱਲ ਕਰੀਏ, ਚੱਲਣ 'ਚ ਦਿੱਕਤ ਹੈ, ਸਹੀ ਤਰੀਕੇ ਨਾਲ ਬੋਲਿਆ ਨਹੀਂ ਜਾਂਦਾ, ਤਾਂ ਦਿਲ ਨਹੀਂ ਕਰਦਾ ਕਿ ਘਰੇ ਰਹਿ ਕੇ ਹੀ ਹੋ ਜੇ?
ਨਹੀਂ, ਮੇਰਾ ਦਿਲ ਨਹੀਂ ਹੈ।
ਦਿਲ ਨਹੀਂ ਲੱਗਦਾ। ਪਰ
ਅਸੀਂ ਮਿਹਨਤ ਕਰਨੀ ਸਿੱਖੀ ਹੈ।
ਮਿਹਨਤ ਕਰਨੀ ਸਿੱਖੀ ਹੈ।
ਮਿਹਨਤ ਫਿਰ ਤੈਨੂੰ ਪਤਾ ਹੈ।
ਬਿਲਕੁਲ।
ਜੇ ਕਿੱਥੇ ਲੈ ਕੇ ਕਿੱਥੇ ਤੱਕ ਪਹੁੰਚਾ ਲੈਂਦੀ ਹੈ।
ਜੀ। ਤਾਂ ਨੌਜਵਾਨ ਪੰਜਾਬ ਦਾ ਨਸ਼ਿਆਂ ਵੱਲ ਜਾ ਰਿਹਾ ਹੈ। ਚੰਗਾ ਭਲਾ ਨੌਜਵਾਨ ਹੋ ਕੇ ਜਿਹੜਾ ਹੈ ਉਹ ਖੋਹ ਮਾਰ ਨਸ਼ੇ ਪੱਤੇ ਕਰ ਰਿਹਾ ਹੈ। ਤਾਂ ਤੁਹਾਡੇ ਵੱਲ ਵੇਖ ਕੇ ਲੱਗਦਾ ਨਹੀਂ ਕਿ ਰੱਬ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਕੀਤਾ, ਸਾਰਾ ਸਰੀਰ ਸਹੀ ਦਿੱਤਾ, ਦਿਮਾਗ ਦਿੱਤਾ, ਪਰ ਉਹ ਕਿਹੜੇ ਕੰਮਾਂ 'ਚ ਪੈ ਗਏ ਨੇ?
ਭਾਈ ਵੇਖੋ ਜੀ, ਨਸ਼ੇ ਕਰਦੇ ਹੋ। ਮੈਂ ਇਹੋ ਹੀ ਬੇਨਤੀ ਪੰਜਾਬ ਨੂੰ ਕਰਨਾ।
ਪੂਰੇ ਪੰਜਾਬ ਨੂੰ।
ਹਾਂਜੀ। ਜੇ ਤੁਸੀਂ ਪੰਜਾਬ ਤੇ ਹਿੰਦੂ ਹੋ, ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਪੰਜਾਬ ਨੂੰ ਬਚਾਓ।
ਪੰਜਾਬ ਬਚਾਓ।
ਪੰਜਾਬ, ਪੰਜਾਬ ਬਚਾਓ, ਨਸ਼ਾ ਵੱਲ ਨਾ ਜਾਓ। ਜਿਹੜੇ ਲੋਕੀ ਬਾਹਰ ਭੱਜੇ ਜਾਂਦੇ ਆ, ਉਹਨਾਂ ਨੂੰ ਇੱਥੇ ਲਾ ਕੇ ਆਪਣਾ ਕੰਮ ਕਰਾਓ। ਤੇ ਜੇ ਨਸ਼ੇ ਕਰਦੇ, ਨਸ਼ੇ ਭਾਈ, ਨਸ਼ਿਆਂ ਤੇ ਕੁਛ ਨਹੀਂ ਰੱਖਿਆ।
ਕੁਛ ਨਹੀਂ ਨਸ਼ਾ।
ਹਾਂਜੀ।
ਪਰ ਗੱਲ ਕਰੀਏ, ਜਦੋਂ ਤੁਸੀਂ ਅਗਰਬੱਤੀਆਂ ਜਾਂ ਚਿਪਸ ਵੇਚਦੇ ਜੇ, ਗੁਜ਼ਾਰਾ ਹੋ ਜਾਂਦਾ ਇਸ ਨਾਲ? ਪਰਿਵਾਰ ਖੁਸ਼ ਹੈ?
ਭਾਈ, ਕੋਈ ਜਾਂਦਾ ਕਿ ਬਈ ਦਿਹਾੜੀ ਬਣ ਜਾਂਦੀ ਹੈ, ਜੇ ਨਹੀਂ ਬਣਦੀ।
100-200 ਦਿਹਾੜੀ ਬਣ
ਹਾਂ, ਨਹੀਂ, ਨਹੀਂ। ਕਿੰਨੀ ਨਹੀਂ ਕੁ ਦਿਹਾੜੀ ਬਣ ਜਾਂਦੀ ਆ। ਗੁਜ਼ਾਰਾ ਮੁਸ਼ਕਲ ਆ।
ਰੋਜ਼ ਕਿੰਨੇ ਵਜੇ ਆਉਂਦੇ, ਕਿੰਨੇ ਘੰਟੇ ਕੰਮ ਕਰਦੇ ਜੇ, ਕਿਸ ਤਰ੍ਹਾਂ ਆਉਂਦੇ ਜੇ?
ਮੈਂ ਭਾਈ 11:30 ਵਜੇ ਆ ਗਿਆ।
11:30 ਵਜੇ।
ਹਾਂਜੀ, 6:30 ਵਜੇ ਤੱਕ ਮੈਂ ਇੱਥੇ ਹੁੰਦਾ।
6:30 ਵਜੇ।
ਹਾਂਜੀ। ਤੇ ਮੈਂ ਘਰ ਮੋਟਾ ਵਾ, ਮੋਟਾ ਵਾ ਤੋਂ ਇੱਥੇ।
ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਨੂੰ। ਪੰਜਾਬ ਦੀ ਨੌਜਵਾਨੀ ਨੂੰ ਜਾਂ ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਜੀ?
ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਵੇਖਦੇ ਪਏ ਹੋ, ਕੈਮਰੇ ਦੇ ਵੇਖਦੇ ਪਏ ਹੋ। ਮੇਰੇ ਕੋਲ ਮੈਂ ਮਾਂ ਤੋਂ ਮੈਨੂੰ ਵੀ ਪਤਾ ਲੱਗੇ ਮੇਰੀ ਦੁਕਾਨ ਚੱਲਦੀ ਪਈ ਆ, ਮੈਨੂੰ ਹੌਸਲਾ ਮਿਲੇ। ਤੇ ਹੱਥ ਜੋੜ ਕੇ ਬੇਨਤੀ ਹੈ ਕੈਮਰੇ ਤੋਂ ਤੇ ਮੇਰੇ ਕੋਲ ਆਓ ਤੇ ਮੇਰੀ ਦੁਕਾਨ ਵੱਧ ਤੋਂ ਵੱਧ ਚਲਾਓ।
ਦੁਕਾਨ ਦੁਕਾਨ ਚਾਹੇ।
ਹਾਂ।
ਤਾਂ ਬਿਲਕੁਲ ਦੇਖ ਸਕਦੇ ਜੇ ਕਿ ਅਸੀਂ ਵੱਡੇ ਵੱਡੇ ਮੋਲਾਂ 'ਚ ਚਲੇ ਜਾਂਦੇ ਹਾਂ, ਸ਼ੋਪਿੰਗਾਂ ਕਰਨ ਚਲੇ ਜਾਂਦੇ ਹਾਂ, ਜਿੱਥੇ ਕਿ ਸਾਨੂੰ ਕੈਰੀ ਬੈਗ ਦੇ ਵੀ ਐਕਸਟਰਾ ਚਾਰਜੇਸ ਪੈ ਜਾਂਦੇ ਨੇ। ਗੱਲ ਖਰਚੇ ਦੀ ਨਹੀਂ ਕਰ ਰਹੇ, ਗੱਲ ਮਿਹਨਤ ਦੀ ਕਰ ਰਹੇ ਹਾਂ। ਜਿੱਥੇ ਲੋਕ ਪੰਜਾਬ ਦੀ ਜਵਾਨੀ ਦੀ ਗੱਲ ਕਰੀਏ, ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ। ਗੱਲ ਕਰੀਏ ਲੋਕਾਂ ਦੀ, ਨਸ਼ਿਆਂ 'ਚ ਪੈ ਗਏ ਨੇ, ਲੁੱਟ ਖੋਹ ਕਰ ਰਹੇ ਨੇ। ਰੱਬ ਨੇ ਚੰਗਾ ਭਲਾ ਸਰੀਰ ਦਿੱਤਾ, ਮਾੜੇ ਕੰਮਾਂ 'ਚ ਪਏ ਨੇ। ਉੱਥੇ ਹੀ ਆ ਨੌਜਵਾਨ ਦਾ ਦਿਖਾਉਣ ਦਾ ਮਤਲਬ ਇਹ ਹੈ ਕਿ ਮਿਹਨਤ ਕਰਨ ਵਾਲਿਆਂ ਦੀ ਵੀ ਘਾਟ ਨਹੀਂ ਹੈ। ਅਜੇ ਚੱਲਣ 'ਚ ਅਸਮਰਥ ਨੇ, ਬੋਲਣ 'ਚ ਅਸਮਰਥ ਨੇ, ਬਹੁਤ ਮੁਸ਼ਕਲ ਜਿਹੜੀ ਗੱਲ ਕੀਤੀ ਜਾਂਦੀ ਹੈ, ਪਰ ਤੁਹਾਨੂੰ ਦੱਸਣਾ ਚਾਹਾਂਗੇ ਮਿਹਨਤ ਕਰ ਰਹੇ ਨੇ। ਤੇ ਇਹਨਾਂ ਦੀ ਇੱਕੋ ਬੇਨਤੀ ਹੈ ਕਿ ਇਹਨਾਂ ਦੀ ਦੁਕਾਨ ਤੇ ਆਇਆ ਕਰੋ ਅਤੇ ਇਹਨਾਂ ਨੂੰ ਜਿਹੜਾ ਆਪਣਾ ਕੰਮ ਚਲਾਉਣ ਦੇ ਵਿੱਚ ਸਹਿਯੋਗ ਕਰੋ, ਕਿਉਂਕਿ ਜੇਕਰ ਤੁਸੀਂ ਇਹਨਾਂ ਕੋਲ ਆਓਗੇ ਤਾਂ ਇਹਨਾਂ ਦਾ ਕੰਮ ਚੱਲੇਗਾ। ਤਾਂ ਜ਼ਰੂਰੀ ਨਹੀਂ ਹੈ ਕਿ ਬਹੁਤ ਸਮਾਨ, ਛੋਟੇ ਛੋਟੇ ਸਮਾਨ ਰੱਖੇ ਗਏ ਨੇ ਘਰ ਦੀ ਡੇਲੀ ਰੂਟੀਨ ਦੇ, ਅਗਰਬੱਤੀਆਂ, ਬੱਚਿਆਂ ਦੇ ਚਿਪਸ ਵਗੈਰਾ, ਇਹੋ ਜਿਹੇ ਕਿ ਸਿਰਫ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ। ਤਾਂ ਦੇਖ ਸਕਦੇ ਜੇ ਮਿਹਨਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.